ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਚੋਰਨ ਸਿੰਘ, ਸਾਡੇ ਚੈਨਲ Sidhu vlogz ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸ਼ਿਮਲਾ ਮਿਰਚ ਦੀ ਸਬਜ਼ੀ, ਕੁਝ ਵੱਖਰੇ ਤਰੀਕੇ ਨਾਲ ਬਣਾਉਣ ਜਾ ਰਹੇ ਹਾਂ, ਜਿਹਨੂੰ ਕਿ ਦਹੀਂ ਸ਼ਿਮਲਾ ਮਿਰਚ ਵੀ ਕਹਿ ਦਿੰਦੇ ਆ। ਆਓ ਹੁਣ ਆਪਾਂ ਸ਼ਿਮਲਾ ਚਾਹੀਦੇ ਆ ਸਾਨੂੰ ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਇੱਥੇ ਅਸੀਂ ਦੋ ਤਰ੍ਹਾਂ ਦੀ ਲਈ ਹੈ, ਇੱਕ ਪੀਲੀ ਤੇ ਇੱਕ ਲਾਲ। ਇਹਨਾਂ ਨੂੰ ਰਲਾ ਲੈਣਾ ਸੁੱਕੇ ਬਿਨਾਂ ਕਿਸੇ ਤੇਲ ਤੋਂ, ਪਹਿਲਾਂ ਹਲਦੀ ਤੇ ਹੋਰ ਮਸਾਲਿਆਂ ਨਾਲ ਮਿਕਸ ਕਰ ਲੈਣਾ ਹੈ। ਹੁਣ ਆਪਾਂ ਇੱਥੇ ਵਿੱਚ ਹੋਰ ਹਲਦੀ ਪਾ ਰਹੇ ਹਾਂ ਤੇ ਹੁਣ ਗਰਮ ਮਸਾਲਾ ਤੇ ਲਾਲ ਮਿਰਚ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲਾਂਗੇ ਥੋੜਾ ਜਿਹਾ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਤੇ ਨਾਲ ਪਾਵਾਂਗੇ ਥੋੜਾ ਜਿਹਾ ਤੇਲ। ਹੁਣ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਤੇਲ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਲਓ ਜੀ, ਇਹ ਹੁਣ ਅੱਛੀ ਤਰ੍ਹਾਂ ਹੋ ਚੁੱਕਿਆ ਹੈ ਤੇ ਇਹਨੂੰ ਪੰਜ ਮਿੰਟ ਲਈ ਢੱਕ ਕੇ ਰੱਖ ਦਾਂਗੇ। ਇੱਕ ਵੱਡੀ ਕੌਲੀ ਲੈਣੀ ਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦਹੀਂ। ਇਹਦੇ ਵਿੱਚ ਪਾਵਾਂਗੇ ਦੁੱਧ ਜਾਂ ਫਰੈਸ਼ ਕਰੀਮ, ਫਰੈਸ਼ ਕਰੀਮ ਲੈ ਸਕਦੇ ਆ। ਅਸੀਂ ਇਹਦੇ ਵਿੱਚ ਦੁੱਧ ਦਾ ਇਸਤੇਮਾਲ ਕੀਤਾ ਹੈ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਹੈ। ਜਦੋਂ ਇਦਾਂ ਸਮੂਦੀ ਟਾਈਪ ਹੋ ਜਾਏਗਾ, ਫਿਰ ਇਹਨੂੰ ਆਪਾਂ ਰੱਖ ਦੇਣਾ ਹੈ। ਹੁਣ ਆਪਾਂ ਆਪਣੀਆਂ ਸ਼ਿਮਲਾ ਮਿਰਚਾਂ ਨੂੰ ਲੈਣਾ ਹੈ ਤੇ ਇਹਨਾਂ ਨੂੰ ਫਰਾਈ ਕਰਨਾ ਹੈ। ਇਹਦੇ ਵਿੱਚ ਆਪਾਂ ਦੋ ਚਮਚੇ ਤੇਲ ਦੇ ਪਾ ਦਿੱਤੇ ਨੇ ਤੇ ਹੁਣ ਇਹਨੂੰ ਤੇਲ ਨੂੰ ਕਰਦੇ ਹਾਂ ਗਰਮ। ਇਹਨੂੰ ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜੇ, ਫਿਰ ਇਹਨੂੰ ਜਿਹੜੀਆਂ ਸ਼ਿਮਲਾ ਮਿਰਚਾਂ ਇਹਨਾਂ ਨੂੰ ਇਹਦੇ ਵਿੱਚ ਟਰਾਂਸਫਰਮ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਦੇਣਾ। ਲੋ ਨੂੰ ਆਪਾਂ ਹਾਈ ਰੱਖਣਾ ਹੈ। ਤੇਲ ਗਰਮ ਹੋ ਚੁੱਕਿਆ, ਹੁਣ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੌਫਟ ਕਰਾਂਗੇ ਤੇ ਫਿਰ ਆਪਾਂ ਪਾਵਾਂਗੇ ਦਹੀਂ। ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਤੇ ਇਹਨੂੰ ਢੱਕ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਸਕੇ। ਇਹਨੂੰ ਆਪਾਂ ਨੂੰ ਅੱਠ ਤੋਂ ਸੱਤ ਮਿੰਟ ਹੋ ਚੁੱਕੇ ਆ ਢੱਕੇ ਹੋਏ। ਹੁਣ ਇਹਨੂੰ ਕੱਢ ਕੇ ਦੇਖਦੇ ਆ ਕਿ ਇਹ ਸੌਫਟ ਹੋਇਆ ਕਿ ਨਹੀਂ। ਚਲੋ ਇੱਕ ਵਾਰੀ ਇਹਨੂੰ ਹਿਲਾ ਲਾਂਗੇ ਤਾਂ ਕਿ ਜਿਹੜੀ ਥੱਲੇ ਲੱਗੀ ਹੋਵੇਗੀ ਤੇ ਉਹ ਠੀਕ ਹੋ ਜਾਏਗੀ। ਹੁਣ ਇਹਨੂੰ ਦੇਖਦੇ ਆ ਕਿ ਇਹ ਸੌਫਟ ਹੋਈ ਕਿ ਨਹੀਂ।
ਇਹ ਚੰਗੀ ਤਰ੍ਹਾਂ ਸੌਫਟ ਹੋ ਚੁੱਕੀ ਹੈ, ਇਸ ਲਈ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦਹੀਂ। ਦਹੀਂ ਇਹਦੇ ਵਿੱਚ ਹੁਣ ਆਪਾਂ ਦਹੀਂ ਪਾ ਦਿੱਤਾ ਹੈ ਤੇ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਹ ਦੇਖ ਸਕਦੇ ਜੇ ਤੁਸੀਂ, ਗ੍ਰੇਵੀ ਬਣ ਚੁੱਕੀ ਹੈ ਬਹੁਤ ਵਧੀਆ ਦਹੀਂ ਵਾਲੀ। ਹੁਣ ਇਹਦੇ ਵਿੱਚ ਆਪਾਂ ਦਹੀਂ ਪਾ ਦਿੱਤਾ ਹੈ ਤੇ ਇਹਨੂੰ ਸੱਤ ਤੋਂ ਅੱਠ ਮਿੰਟ ਵਾਸਤੇ ਫਿਰ ਢੱਕ ਦੇਣਾ ਹੈ। ਹੁਣ ਵੇਖਣ ਤੋਂ ਤਾਂ ਇਹ ਬਹੁਤ ਸਵਾਦ ਦਿਖਦੀ ਪਈ ਆ ਤੇ ਖਾ ਕੇ ਤੁਹਾਨੂੰ ਦੱਸਾਂਗੇ। ਪੰਜ ਤੋਂ ਸੱਤ ਮਿੰਟ ਹੋ ਗਏ ਆ, ਹੁਣ ਇਹਨੂੰ ਦੇਖਦੇ ਆ ਬਣੀ ਕਿ ਨਹੀਂ। ਦੇਖੋ ਕਿੰਨੀ ਸੋਹਣੀ ਖੁਸ਼ਬੂ ਆ ਰਹੀ ਆ ਤੇ ਇਹਨੂੰ ਥੋੜਾ ਜਿਹਾ ਹਿਲਾ ਲੈਣਾ ਤਾਂ ਕਿ ਥੱਲੇ ਨਾ ਲੱਗ ਜੇ ਤੇ ਗੈਸ ਨੂੰ ਕਰ ਦੇਣਾ ਬੰਦ। ਵਾਓ, ਦੇਖਣ 'ਚ ਤਾਂ ਬਹੁਤ ਸੋਹਣੀ ਲੱਗਦੀ ਆ। ਹੁਣ ਤੁਹਾਨੂੰ ਖਾ ਕੇ ਦੱਸਦੇ ਆ। ਸਬਜ਼ੀ ਬਣ ਚੁੱਕੀ ਏ ਤੇ ਦੇਖਣ 'ਚ ਬਹੁਤ ਟੇਸਟੀ ਲੱਗ ਰਹੀ ਹੈ। ਚਲੋ ਹੁਣ ਇਹਨੂੰ ਟੇਸਟ ਕਰਕੇ ਦੇਖਦੇ ਆ। ਚਲੋ ਹੁਣ ਇਹਨੂੰ ਆਪਾਂ ਕਰਦੇ ਹਾਂ ਟੇਸਟ। ਇਹਨੂੰ ਆਪਾਂ ਕਰਦੇ ਹਾਂ ਟੇਸਟ। ਹਮ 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 ਸਿਰਾ। ਬਾਕੀ ਗੱਲਾਂ ਛੱਡੋ, ਟਰਾਈ ਕਰਕੇ ਵੇਖੋ। ਹੁਣ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਇਸ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਜੇ ਤੇ ਸਬਸਕ੍ਰਾਈਬ, ਜੇ ਚੈਨਲ ਤੇ ਨਵੇਂ ਜੇ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਜੇ। Till then take care, good.
Subscribe the YouTube channel, Sidhu Vlogs.